ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਠੀਕ ਆ। ਅੱਜ ਸਾਡੇ ਅਸੀਸ ਦੀ ਛੇਤੀ ਉਹ ਜਲਦੀ ਉਹ ਗੁੱਡ ਮਾਰਨਿੰਗ ਹੋ ਗਈ, ਰੌਲਾ ਪਾਉਂਦਾ ਫਿਰਦਾ ਹੈ। ਹੁਣ ਕੀ ਲੈਣਾ ਅਸੀਸ ਨੇ? ਨਹੀਂ, ਉਹ ਸਵੇਰੇ ਸਵੇਰੇ ਨਹੀਂ ਕੇਕ ਖਾਣਾ। ਹੂੰ ਮੰਮੀ ਬਾਹਰ ਬੈਠੇ ਨੇ, ਬਾਹਰ ਮੌਸਮ ਠੰਡਾ ਹੈ। ਮੰਮੀ ਕਰਦੇ ਨੇ ਸਬਜ਼ੀ ਦੀ ਤਿਆਰੀ, ਇੱਕੋ ਕੰਮ ਆ ਮੰਮੀ ਨੂੰ, ਸਾਰਾ ਦਿਨ ਇਹਨੂੰ ਲੱਗੀ ਰਹਿੰਦੇ ਨੇ ਖਾਣਾ ਪਕਾਉਣੇ ਨੂੰ, ਇਹੀ ਨਹੀਂ ਖਤਮ ਹੁੰਦਾ।
ਖਾਣਾ ਖਾਣਾ ਪਕਾਉਣਾ, ਹੋਰ ਕੀ ਕਰਨਾ। ਹੋਰ ਹਾਂ, ਸਬਜ਼ੀ ਆਪਾਂ ਨੇ ਚੀਰ ਲਈ, ਭਿੰਡੀਆਂ ਭਿੰਡੀਆਂ ਸੀਗੀਆਂ ਘਰ ਦੀਆਂ, ਧੋ ਕੇ ਰੱਖਦੀਆਂ ਸੀ ਰਾਤ ਵਿੱਚ, ਇੰਨੀਆਂ ਪੱਕੀਆਂ ਨਿਕਲ ਗਈਆਂ, ਦੇਖਣ ਨੂੰ ਲੱਗਦੀਆਂ ਨਹੀਂ ਸੀਗੀਆਂ।
ਕਿੰਨੇ ਦਿਨਾਂ ਦੀਆਂ ਤਾਂ ਇਕੱਠੀਆਂ ਕਰਦੇ ਆ, ਵਿੱਚ ਹੋਣ ਜਾਂਦੀਆਂ ਨੇ ਪੱਕੀਆਂ।
ਹੋਰ ਹੋ ਜਾਂਦੀਆਂ ਨੇ ਪੱਕੀਆਂ।
ਇੱਕ ਦਿਨ ਤਾਂ ਇਹਨਾਂ ਨੇ ਉੱਥੇ ਖਾਸੀਆਂ ਸਿੱਟੀਆਂ ਨੇ ਤੋੜ ਤੋੜ ਕੇ, ਉੱਥੇ ਹੀ ਪੱਕੀਆਂ।
ਹਾਂ, ਪਿਆਜ਼ ਹੁਣ ਚੀਰਾਂਗੇ ਚਾਹ ਪੀ ਕੇ।
ਤੁਸੀਂ ਜਾਣਾ ਵੀ ਹੋਊ ਇਹਨਾਂ ਦੇ?
ਹਾਂ, ਜਾਣਾ ਹੈ।
ਰੋਟੀ ਰੂਟੀ ਦਾਲ ਸਬਜ਼ੀ ਤਾਂ ਹਲਵਾਈ ਬਣਾਓ।
ਹਲਵਾਈ ਬਣਾਉਂਦਾ।
ਰੋਟੀ
ਰੋਟੀ ਹੈਗੀਆਂ ਨੇ ਹਲਵਾਈਦਾਰਾਂ ਨੂੰ।
ਅੱਛਾ ਕਰੀਆਂ ਵੀ ਤਾਈ ਹੋਣੀ ਪਕਾਉਣਗੀਆਂ।
ਤਾਈ ਉਹਨੇ ਪਕਾਉਣਗੇ।
ਤਾਈ ਉਹ ਕਰਦੀ ਹੈ ਕੰਮ ਇਹਨਾਂ?
ਹਾਂ ਹਾਂ, ਦੋਨੇ ਦਰਾਣੀਆਂ ਜਠਾਣੀਆਂ ਹੋਣਗੀਆਂ, ਇੱਕ ਅੱਧੀ ਕੋਈ ਹੋਰ ਆ ਜੂਗੀ।
ਠੀਕ ਹੈ।
ਚਾਹ ਪੀ ਕੇ ਹੁਣ ਪਿਆਜ਼ ਕੱਟ ਲਾਂਗੇ, ਫਿਰ ਸਬਜ਼ੀ ਬਣਾ ਕੇ, ਰੋਟੀ ਰੂਟੀ ਬਣਾ ਕੇ ਹੌਲੀ ਹੌਲੀ ਫਿਰ ਜਾਊਂਗੀ। ਪਿੰਡਾਂ ਦੇ ਰਿਵਾਜ ਨੇ ਜਿਵੇਂ ਅੱਜ ਮਕਾਨ ਆਉਣੀ ਹੈ ਸਾਡੇ ਗੁਆਂਢੀਆਂ ਦੇ, ਇਹਨਾਂ ਦੀ ਭੂਆ ਮਰ ਗਈ, ਲਾਗ ਲੱਗਦਿਆਂ ਨੂੰ ਅਗਲਾ ਸੱਦ ਲੈਂਦਾ।
ਆ ਇਹਨੂੰ ਦੇ ਦਿਓ।
ਆ ਜਾਓ,
ਲਊਗੀ ਇਹ ਵੀ।
ਹੁਣ ਜਾਵਾਂਗੇ।
ਆਪਣਾ ਕੱਪ ਲਓ,
ਇੱਕ ਕੋਲੀ ਰਹਿ ਗਈ ਅੰਦਰ, ਨਹੀਂ ਆ ਗਈ।
ਜਗ੍ਹਾ ਕਰੋ ਜੀ ਇਹਨੂੰ। ਆ ਸਕੂਟਰੀ ਤੇ ਰੱਖ ਦੋ ਕੱਪੜੇ, ਬੈਠੂਗੀ ਕਿੱਥੇ?
ਆਓ ਜੀ ਆਓ, ਮੈਂ ਤਾਂ ਤਾਂ ਹੀ ਥੱਲੇ ਧਰਿਆ ਸਮਾਨ ਸਾਰਾ।
ਅਸੀਸ ਪੁੱਤ ਉਧਰ ਦੀ ਆਓ, ਉਧਰ ਦੀ ਆਓ, ਗਰਮ ਚਾਹ ਏ ਮੂਰੇ।
ਉਧਰ ਚ ਹੀ ਆ ਜਾਓ।
ਮੰਮੀ ਦੇਖਿਓ ਮਾੜਾ ਜਿਹਾ,
ਉਹ ਆ ਜਾਓ ਭਾਈ, ਆ ਜਾਓ।
ਉੱਪਰ ਚੜੋ, ਬਿਠਾਇਓ ਜੀ ਇਹਨੂੰ ਉੱਪਰ ਚੜ ਕੇ।
ਉਹ ਭਾਈ ਸਾਰੀਆਂ ਹੀ ਕੌਲੀਆਂ ਨਹੀਂ ਲੈਣੀਆਂ, ਇਹ ਤੇਰੀ ਮੰਮਾ ਦੀ ਆ।
ਪੁੱਤ ਸਾਰੇ ਨਹੀਂ ਲੈਣੇ ਹੈਗੇ, ਮੈਂ ਤਾਂ
ਮੰਮਾ ਨੇ ਤਾਂ ਕੁਝ ਨਹੀਂ ਲੈਣਾ।
ਹਾਂ, ਆ ਲੈ ਲਓ।
ਕੁਛ ਨਹੀਂ ਲੈਣਾ ਹੈਗਾ।
ਇੱਕ ਅੱਧਾ ਲੈ ਲੂਗੀ ਜੇ ਲੈ ਲੂਗੀ।
ਅੱਛਾ, ਆ ਇੰਨੇ
ਇੱਕ ਮੇਰਾ ਹੈ, ਛੋਟਾ ਇੱਕ ਇਹ ਵੀ ਲਊ।
ਹਾਂਜੀ ਪੀ ਲਓ, ਠੰਡਾ ਏ, ਗਾਮ ਨਹੀਂ ਹੈਗਾ, ਠੰਡਾ ਏ, ਉਦਾਂ ਹੀ ਕਹਿ ਦਨੇ।
ਠੰਡਾ ਹੈ, ਠੰਡਾ ਕਰਕੇ ਲਿਆਂਦਾ ਕੁਛ।
ਬਿਸਕੁਟ ਖਾਓ ਪਹਿਲਾਂ।
ਬਿਸਕੁਟ ਇਹਨੇ ਕਿੱਥੇ ਖਾਣਾ, ਪਕੌੜੀਆਂ ਲੱਗੂਗੀ ਬਸ।
ਬਿਸਕੁਟ ਧਰ ਲਿਆ ਥੱਲੇ ਆ, ਦੁੱਧ ਚ ਡਿਪ ਕਰਕੇ ਖਾਓ। ਸੀਸ ਐ ਐ ਕਰਕੇ ਡਿਪ ਕਰਕੇ।
ਹੋ ਗਈ ਦੁਪਹਿਰ ਖੜੀ ਜੀ ਚੜ ਗਈ ਹੈ ਨਾ, ਉਦਣ ਦੀ ਉਨੀ ਹੀ ਨਹੀਂ ਲਵਾਈ ਹੈਗੀ, ਖਾਲੀ ਉਹ ਬੂਟੇ ਰਖਾ ਲਏ ਉਹ ਤਾਂ।
ਹਾਂ ਹਾਂ,
ਗਮਲੇ।
ਇਹ ਕਿਹਦੇ ਨਾਲ ਗਈ ਪਹਿਲਾਂ?
ਇਹ ਤਾਂ ਜਦ ਨਾ ਸਵੇਰੇ ਉੱਠ ਕੇ ਬਾਪੂ ਜੀ ਨੂੰ ਮੈਂ ਜਦ ਮੈਂ ਲੋਕ ਖੋਲ੍ਹਿਆ ਹੀ, ਮੈਂ ਕੱਪੜੇ ਪਾਉਂਦੀ, ਜਦ ਤਾਂ ਇਹ ਚੱਲ ਪਈ ਮਗਰ ਨੂੰ। ਫੇਰ ਜਦ ਬਾਪੂ ਜੀ ਆ ਗਏ, ਬਾਪੂ ਜੀ ਦੇ ਮੂਹਰੇ ਖੜ ਗਈ ਵੀ ਗੇਟ ਖੋਲਣਗੇ ਉਹ।
ਅੱਛਾ।
ਇੱਥੇ ਹਾਕਾਂ ਮਾਰਦੀ ਤੀ ਉਹਨੂੰ, ਅੰਕਲ ਨੂੰ, ਸਾਹਮਣੇ ਵਾਲੇ ਨੂੰ, ਉਹ ਬੈਠਾ ਸੀ ਡੈਰੀ 'ਚ।
ਹਾਂ। ਹਮ।
ਤੇ ਫੇਰ ਬਾਪੂ ਜੀ ਤੋਂ ਮੈਂ ਫੜ ਲਈ, ਫਿਰ ਰੋਣ ਲੱਗ ਗਈ। ਜਦ ਦਾ ਬਸ ਇਹਨੂੰ ਇੱਕਣੇ ਤੀ ਵੀ ਮੈਂ ਬਾਹਰ ਜਾਵਾਂ, ਬਾਹਰ ਬਾਹਰ। ਤਾਂ ਹੀ ਤਾਂ ਉੱਧਰ ਨਹੀਂ ਤੀ ਰਹਿੰਦੀ ਵੀ ਮੈਂ ਇੱਧਰ ਜਾਣਾ ਬਾਹਰ।
ਪਹਿਲਾਂ ਤਾਂ ਇਹ ਜਿਹੜਾ ਕੱਲ ਤੇ ਰਾਜਦੀਪ ਆਂਟੀ ਦੇ ਡੱਬਾ ਚੱਕ ਲਈ, ਉਹ ਚੱਕ ਕੇ ਫਿਰੀ। ਮੈਂ ਕਿਹਾ ਜੇ ਦੇ ਆ ਦਾਦੀ ਨੂੰ ਡੱਬਾ, ਉਹ ਸੁੰਬਰ ਦੀ ਤੇ ਹਾਕਾ ਮਾਰ ਗਈ, ਉਹਨੂੰ ਪਤਾ ਨੀ ਲੱਗਿਆ, ਉਹਨੂੰ ਜਦ ਕਿਸੇ ਨੇ ਅੰਦਰ ਬੁਲਾ ਲਿਆ, ਉਹ ਚਲੀ ਗਈ।
ਡੱਬਾ ਦੇ ਕੇ ਆਈ ਆਂਟੀ ਦਾ।
ਫੇਰ ਉਹ ਮੁੜ ਕੇ ਆਈ, ਗੁਰਵਿੰਦਰ ਨੂੰ ਵੀ ਨੀ ਹਾਕ ਮਾਰੀ। ਫੇਰ ਗੁਰਵਿੰਦਰ ਕਹਿੰਦਾ ਵੀ ਹਾਕਾ ਮਾਰਦੀ ਆ ਖੜੀ, ਫਿਰ ਰਾਜਦੀਪ ਲੈ ਗਈ ਇਹਨੂੰ। ਇਹ ਡੱਬਾ ਉਰੇ ਸਿੱਟ ਗਈ ਫਿਰ ਪਹਿਲਾਂ ਵੀ ਮੈਨੂੰ ਲੈ ਕੇ ਨਹੀਂ ਗਏ। ਰਾਜਦੀਪ ਲੈ ਗਈ, ਗੁਰਵਿੰਦਰ ਛੱਡਣ ਆਇਆ, ਕਹਿੰਦਾ ਉੱਥੇ ਵੀ ਹਲਵਾਈ ਲੱਗਿਆ ਹੋਇਆ, ਮਿਰਚਾਂ ਮੁਰਚਾਂ ਭੱਠੀ ਚੱਲਦੀ ਆ। ਇਹ ਉਤਰੀ ਨਹੀਂ ਉਹਦੀ ਗੋਦੀ ਚੋਂ।
ਹੁਣ ਕਿਹੜਾ ਉੱਤਰਦੀ ਤੀ ਦੁਬਾਰੇ।
ਉਹ ਦੁਬਾਰੇ ਮੋੜ ਕੇ ਫਿਰ ਆਪਦੇ ਕੰਨੀ ਨੂੰ ਲੈ ਗਿਆ ਵੀ ਚੱਲ ਉਧਰ ਨੂੰ ਚੱਲ, ਹਨਾ।
ਉਹ ਰਹਿੰਦੀ ਨਹੀਂ, ਦੇਖ ਲਾ।
ਹੁਣ ਦੁਬਾਰੇ ਦੇ ਫੇਰ ਨਹੀਂ ਤੀ ਉਤਰਦੀ ਉਹਦੀ ਗੋਦੀ ਚੋਂ। ਇੰਨਾ ਕੁਛ ਕਰਦਾ ਇਹ।
ਆ ਕੇ ਬੈਠਾ।
ਦੇ ਲਾ ਸਟਾਈਲ ਮਾਰ ਮਾਰ ਬਹਿੰਦੀ ਆ।
ਸਵੇਰੇ ਮੰਮੀ ਨੂੰ ਦਿਖਾਇਆ ਮੰਮੀ ਦੀ ਐਨਕਾਂ।
ਚਾਹ ਠੰਡੀ ਹੋ ਜਾਣੀ ਆ।
ਮੈਂ ਠੰਡੀ ਜਿਹੀ ਓ ਪੀਣੀ ਆ।
ਅੱਛਾ।
ਮੰਮੀ ਦੀ ਐਨਕਾਂ, ਉਹ ਸੌਕਸ ਕਿੱਥੇ ਸਿੱਟੀ ਆ?
ਉਰੇ ਫਸਾ ਮੈਨੂੰ ਦਾਦੀ।
ਦੇਖਿਆ ਵੀ ਦਾਦੀ ਐਨਕਾਂ ਲਾ ਕੇ ਫੋਨ ਚਲਾਉਂਦੀ ਹੁੰਦੀ ਆ। ਐਨਕਾਂ ਉਰੇ ਗਰਦਨ ਦੇ ਹੇਠਾਂ ਲਾਈਆਂ ਹੋਈਆਂ ਸੀ ਐਂ, ਫਿਰ ਇਹਦੇ ਨਾਲ ਮੂੰਹ ਨਾਲ ਐ ਦੱਬਿਆ ਹੋਇਆ ਸੀ ਫੋਨ ਤੇ, ਐ ਉਂਗਲਾਂ ਚੱਲਦੀਆਂ ਤੀਆਂ ਫੋਨ ਤੇ ਉਂਗਲਾਂ ਚੱਲਦੀਆਂ ਸੀਆਂ।
ਹਮ।
ਪੁੱਤ, ਚਾਹ ਡੁੱਲ ਜਾਣੀ ਆ ਤੇਰੀ ਦੁੱਧ।
ਅੱਜ ਬਾਜਾ ਵੱਜੂਗਾ, ਚੰਨ ਚੜੂਗੀ।
ਇਹ ਤਾਂ ਪਹਿਲਾਂ ਦੇਖੂਗੀ।
ਹਾਂ, ਜਿਹੜੇ ਵਾਲਿਆਂ ਦੇ ਵਿਆਹ ਏ।
ਚੱਲ ਮੌਸਮ ਠੰਡਾ ਹੋ ਗਿਆ, ਵਿਆਹ ਨੂੰ ਅਗਲੇ ਨੂੰ।
ਹੋਰ।
ਲੱਗਦਾ ਬੱਦਲ ਜਿਹਾ ਆਪਣੇ ਵੀ ਆਉਂਦਾ ਹਨਾ।
ਹਮ, ਇਹਨਾਂ ਦੇ ਵੀ ਠੰਡਾ ਹੋ ਗਿਆ ਵਧੀਆ।
ਹੂੰ, ਗਰਮੀ 'ਚ ਔਖਾ ਹੋ ਜਾਂਦਾ।
ਬੋਲਦੇ ਨੇ।
ਅਸੀਂ ਕਿਸ ਤਰ੍ਹਾਂ ਦੁੱਧ ਪੀਓ ਪੁੱਤ, ਅਸੀਂ ਇਸ ਦੁੱਧ ਪੀਂਦਾ ਨਹੀਂ ਹੈਗਾ, ਬਸ ਆਹ ਕੰਮ
ਸੀਸ ਕੀ ਅੰਗਰੇਜ਼ੀ ਬੋਲਦਾ।
ਬੇੜਾ ਵਾਲਾ ਹੋਊਗਾ, ਮੈਂ ਗੇਟ ਖੋਲ੍ਹਣਾ, ਮੈਂ ਟਿੰਕੂ ਕੇ ਜਾਣਾ।
ਚੱਲ ਪਿਆ ਉਹਦਾ।
ਨਾਲ ਜਾਊ ਤੇਰੇ ਜੇ ਲੈ ਗਈ ਗੋਦੀ ਚੱਕ ਕੇ।
ਤੁਸੀਂ ਕੀ ਕਰਨ ਜਾਣਾ ਉਹਨਾਂ ਦੇ? ਤੁਸੀਂ ਕੀ ਕਰਨ ਜਾਣਾ?
ਕੱਟੇ ਨੂੰ ਨੀ ਕਹਿ ਕੇ ਆਉਣਾ, ਕੱਟਾ ਮਰ ਗਿਆ ਆਪਣਾ।
ਉਹ ਚੱਕਦੇ ਹੁੰਦੇ ਨੇ?
ਉਹ ਫੋਨ ਕਰ ਦਿੰਦੇ ਹੁੰਦੇ ਨੇ।
ਅੱਛਾ, ਕੋਈ ਜਿਹੜਾ ਹੁਣ ਤਾਂ ਚੱਕਣ ਵਾਲੇ ਵੀ ਪੈਸੇ ਲੈਂਦੇ ਨੇ।
ਹਾਂ। ਲਾਹੌਰ ਦੋ ਸੌ ਰੁਪਈਆ ਆ ਬਹੁਤਾ ਅਕਰ ਹੈ ਜਿਹੜਾ ਇਹਨੂੰ ਉਧਰ ਨੂੰ ਕਰ।
ਇੱਕ ਐ ਆਪਣੇ ਉਰੇ ਜਗ੍ਹਾ ਨਹੀਂ ਹੈਗੀ ਨਾ ਕਿਤੇ, ਹਨਾ, ਹੈਗੀ ਉਹ ਨਹੀਂ।
ਹਾਂ।
ਹਾਂ, ਸਾਡੇ ਤਾਂ ਉੱਥੇ ਜਿਵੇਂ ਵੀ ਆਹ ਕਾਲਗੜ੍ਹ ਵਾਲੀ ਭੂਆ ਉਹਨਾਂ ਦੇ ਵੀ ਜਗ੍ਹਾ ਹੈਗੀ ਆ।
ਆਪਣੇ ਪਿੰਡ ਨਹੀਂ ਗਈ।
ਹੂੰ।
ਕੰਚੇ ਸਕੁੰਜੇ ਤੇ, ਹਾਂ, ਟਰੈਕਟਰ ਤੇ ਉਹ ਕਰਕੇ ਫਿਰ ਲੈ ਜਾਂਦੇ ਨੇ।
ਅੱਡਾ ਰੋੜੀ। ਫਿਰ ਉਹ ਕੁੱਤੇ ਖਾਂਦੇ ਨੂੰ ਮੁਸ਼ਕ ਨਹੀਂ ਆਉਂਦਾ?
ਹੁੰਦੀਆਂ ਹੀ ਨੇ ਉੱਧਰ ਤਾਂ, ਸਾਡੇ ਤਾਂ ਪਿੰਡਾਂ 'ਚ ਹੈਗੀਆਂ ਹੀ ਨੇ, ਮੁਸਕ ਤਾਂ ਆਉਂਦਾ ਹੀ ਹੁੰਦਾ ਉੱਧਰ ਤਾਂ, ਹਰੇਕ ਪਿੰਡ 'ਚ ਨੇ।
ਹੱਡਾ ਰੋੜੀ ਹੁੰਦੀ ਆ।
ਭਗੌਰ ਸੀਗੀ, ਭਗੌਰ ਵੀ ਮੈਨੂੰ ਲੱਗਦਾ ਹੁਣ ਹੈ ਨਹੀਂ, ਚੱਕ ਚੁੱਕਤੀ।
ਹਾਂ, ਹੱਡਾ ਰੋੜੀ ਉਹ ਹੀ ਕਹਿੰਦੇ ਆ।
ਹਾਂ, ਪਤਾ ਕੀ ਗੱਲ ਆ, ਅੱਗੇ ਆਪਣੇ ਕੱਟਾ ਮਰਿਆ ਕੋਈ ਉੱਥੇ ਨਹੀਂ ਸਿੱਟਿਆ ਟੋਬੇ ਕੋਲ?
ਟੋਬੇ 'ਚ ਹਾਂ।
ਹਾਂ, ਟੋਬੇ ਦੇ ਮੂਹਰੇ, ਉਹਨਾਂ ਦੇ ਗਿੱਦੜਾਂ ਦਰ ਦੇ ਮੂਹਰੇ।
ਹੂੰ।
ਫਿਰ ਉਹ ਲੌਸਮੈਂਟ ਕਰਾਉਂਦੇ ਰਹੇ ਨੇ ਵੀ ਜਿਹਨੇ ਸਿੱਟਿਆ ਚੱਕ ਕੇ ਲਿਜਾਓ। ਫਿਰ ਅਗਲੇ ਨੂੰ ਮੁਸਕ ਆਊ, ਜਿੱਕਣ ਹੁਣ ਆਪਣੇ ਘਰ ਹੁੰਗੇ ਖੇਤਾਂ ਨੂੰ ਜਾਂਦਿਆਂ ਨੂੰ ਲੋਕਾਂ ਨੂੰ ਔਖਾ ਹੋ ਜਾਂਦਾ, ਲੋਕ ਸਫੈਦਿਆਂ 'ਚ ਸਿੱਟੇ ਹੁੰਦੇ ਨੇ ਉੱਧਰ।
ਮਸ ਹੋਰ।
ਆਪਣੇ ਸਫੈਦੇ ਨੇ ਜਿਹੜੇ ਪੰਚਾਇਤੀ, ਉੱਥੇ ਸਿੱਟੇ ਆਉਂਦੇ ਨੇ ਲੋਕ।
ਅਸਲ ਮੇ ਜਗ੍ਹਾ ਚਾਹੀਦੀ ਆ।
ਹਾਂ,
ਇੱਕ ਜਗ੍ਹਾ ਜਗ੍ਹਾ ਹੋਵੇ, ਉੱਧਰ ਤਾਂ ਜਗ੍ਹਾ ਹੈ ਹੈਗੀ ਆ ਸਾਰੇ ਪਿੰਡਾਂ 'ਚ।
ਹੁੰਦੀਆਂ ਨੇ ਹੱਡਾਂ ਰੋੜੀਆਂ ਤਾਂ ਸਾਰੇ ਹੀ।
ਹਾਂ।
ਹਮ। ਇੱਧਰ ਨੂੰ ਅੱਗੇ ਹੁੰਦੀ ਸੀਗੀ, ਹੁਣ ਤੱਕ ਨਹੀਂ ਉਹ ਵੀ ਚੱਕੀ ਗਈ। ਬਾਹਮਣਾ ਵਾਲੇ ਹੱਡਾ ਰੋੜੀ ਦੇ ਕੁੱਤੇ ਆਉਂਦੇ ਹੁੰਦੇ ਸੀ। ਹੱਡਾ ਰੋੜੀ ਦੇ ਕੁੱਤੇ ਆ ਕੇ ਇਹਨਾਂ ਦੀ ਬੱਚੀ ਖਾ ਗਈ ਸੀ, ਲੱਛੂ ਦੀ ਮੋਟਰ ਤੇ ਹੱਡੀ ਨਿਕਲ ਤੇਰੀ ਆਂਟੀ ਕੇ ਖਾ ਗਈ ਸੀ ਐਡੀ ਸਾਲ ਸਾਰੇ ਦੀ।
ਉਹ ਤਾਂ ਇੱਕਣੇ ਉਹ ਕਰਦੇ ਹੁੰਦੇ ਨੇ।
ਹਾਂ, ਇਹਨਾਂ ਦੀ ਵੀ ਖਾਸੀ ਬੱਚੀ ਸੀ, ਉਹਨਾਂ ਦੀ ਮੋਟਰ ਤੇ ਡੰਗਰ ਹੁੰਦੇ ਸੀ।
ਉਹ ਤਾਂ ਮਾਸ ਤੇ ਖਾਂਦੇ ਨੇ ਫਿਰ।
ਚੱਲ ਪੀ ਗਈ ਦੁੱਧ।
ਹਾਂ।
ਪਕੌੜੀਆਂ ਪਾ ਲਈਆਂ ਵਿੱਚ, ਉਹ ਪੋਲੀਆਂ ਹੋ ਗਈਆਂ ਹੁਣ।
ਹਾਂ, ਸਾਰੇ ਕੁਛ ਗਾਡਾ ਮਾਡਾ ਕਰਕੇ ਭਾਂਡੇ ਐਨ ਕਰਤੇ, ਕੁਛ ਡੋਲਤਾ, ਕੁਛ ਪੀ ਲਿਆ।
ਰੱਖਿਓ ਬੱਕਾ ਉਧਰ ਖੇਡ ਕੇ।
ਕੱਪੜੇ ਧੋ ਕੇ ਪਾਏ ਹੋਏ ਨੇ ਸੁੱਕਣੇ ਜੀ, ਮੌਸਮ ਵੀ ਖਰਾਬ ਜਿਹਾ ਵੀ ਜਦ ਤੱਕ ਸੁੱਕ ਜਾਣ। ਕੱਲ੍ਹ ਵੀ ਨਹੀਂ ਧੋਤੇ ਗਏ ਹੈਗੇ।
ਕੱਲ ਫਿਰ ਮੀਂਹ ਨੇ ਸਵੇਰੀਓਂ ਕੁਛ ਲਾਈਟ ਚਲੀ ਗਈ।
ਹਾਂ, ਜਿਹੜਾ ਮੀਂਹ ਨੇ ਯਾਰ ਲਾਈਟ ਚਲੀ ਗਈ, ਲਾਈਟ ਕਰਕੇ ਬੜਾ ਕੰਮ ਖਰਾਬ ਹੋਇਆ।
ਮੀਂਹ ਤਾਂ ਚੱਲ ਫੇਰ ਉਹ ਹੋ ਗਿਆ ਠੀਕ, ਲਾਈਟ ਨੇ ਕੰਮ ਖਰਾਬ ਕਰਿਆ ਜ਼ਿਆਦੇ। ਹਮ,
ਜੇ ਲਾਈਟ ਹੁੰਦੀ ਫਿਰ ਤਾਂ ਮਸ਼ੀਨ ਲੱਗ ਜਾਂਦੀ।
ਹਾਂ, ਫਿਰ ਤਾਂ ਲੱਗੇ ਜਾਣਾ।
ਲਾਈਟ ਹੈ ਨਹੀਂ ਸੀਗੀ, ਮਸ਼ੀਨ ਲੱਗੀ ਨਹੀਂ।
ਹਾਂ।
ਮਾੜਾ ਜਿਹਾ ਮੀਂਹ ਆਉਂਦਾ ਆਪਣੇ, ਲਾਈਟ ਜਦੇ ਖਰਾਬ ਹੋ ਜਾਂਦੀ ਆ।
ਹੋਰ।
ਕੱਲ੍ਹ ਹੁਣ ਸਵੇਰੇ ਕਿੰਨਾ ਕੁ ਮੀਂਹ ਪਿਆ, ਲਾਈਟ ਜਦੇ ਖਰਾਬ ਹੋ ਗਈ। ਪਤਾ ਨਹੀਂ ਚੰਗੀ ਤਰ੍ਹਾਂ ਸਮਾਰਦੇ ਹੀ ਨਹੀਂ ਹੈਗੇ।
ਹਮ, ਕਿਤੋਂ ਫਿਊਜ਼ ਫੈਲ ਉੜਿਆ ਹੋਇਆ ਸੀ ਕੱਲ ਤਾਂ ਜ਼ਿਆਦੇ ਹੋਏ ਤੇ ਸਭ ਦੇ ਡਿਮ ਸੀਗੀ।
ਸਾਰਿਆਂ ਦੇ ਹੀ ਘੱਟੇ ਤੀ।
ਤਾਂ ਉਹਨਾਂ ਦੇ ਵੀ ਉਹ ਤੇਰੀ ਆਂਟੀ ਜਿਹੜੀ ਆਈ ਸੀ ਮਿਸਤਰੀਆਂ ਦੇ, ਉਹ ਕਹਿੰਦੀ ਵੀ ਸਾਡੇ ਵੀ ਡਿਮ ਲਾਈਟ, ਸਾਡਾ ਇਨਵੇਟਰ ਵੀ ਨਹੀਂ ਚੱਲਦਾ।
ਹੂੰ। ਹਾਂਜੀ।
ਹਮ।
ਹੁਣ ਕਿੱਧਰ ਨੂੰ ਚੱਲੇ ਆਪਾਂ? ਸੱਟ ਤਾਂ ਠੀਕ ਆ ਪੁੱਤ, ਇਹ ਦੁਖਦੀ ਹੁੰਦੀ ਆ ਇਹ? ਤੂੰ ਦਿਖਾਈ ਜਾਣਾ ਹੁੰਦਾ ਇਹਨੂੰ। ਹੁਣ ਪਿਆਜ਼ ਨਹੀਂ ਛਿੱਲਣੇ।
ਇਹ ਮੈਂ ਤੇਰੇ ਕਰਕੇ ਹੀ ਉਹ ਬੋਝਾ ਉੱਤੇ ਧਰਿਆ ਹੋਇਆ ਸੀ ਇਹਦੇ ਤੇ, ਮੈਂ ਕਿਹਾ ਤਾਂ ਹੀ ਇਹਨਾਂ ਨੂੰ ਚੰਗਾ।
ਦਾਦੀ ਨੇ ਆਪੇ ਛਿੱਲ ਲੈਣੇ ਆ ਪੁੱਤ, ਤੂੰ ਖੇਡ ਲਾ ਆਪਦਾ। ਉਹਦੇ ਦੇਖੀ ਕਿੰਨਾ ਸੋਹਣਾ ਠੰਡਾ ਮੌਸਮ ਆ, ਖੇਡ ਲੋ। ਬਾਲ ਕਿੱਥੇ ਆ ਤੁਹਾਡੀ? ਕਿੱਥੇ ਆ ਬਾਲ? ਚੱਕੋ ਜਾਓ। ਇੱਧਰ ਨਹੀਂ ਹੈਗੀ, ਪਾਰਕ 'ਚ ਨਹੀਂ ਹੈਗੀ, ਉੱਧਰ ਹੋਊਗੀ, ਨੀਚੇ ਵਾਲੇ ਵਿਹੜੇ 'ਚ ਹੋਊਗੀ।
ਉਹ ਉੱਧਰ ਪਈ ਆ, ਉਹ ਉੱਥੇ ਪਈ ਆ।
ਨੀਚੇ ਵਾਲੇ ਵਿਹੜੇ 'ਚ ਹੋਊ ਪੁੱਤ।
ਜਾਂਦਾ ਤੁਰਿਆ ਭੱਜਿਆ।
ਚੱਕੋ ਬਾਲ, ਖੇਡੋ ਉਹਦੇ ਨਾਲ। ਦਰਵਾਜ਼ੇ ਕੋਲ ਜਾ ਕੇ ਖੜ ਜੂਗੇ। ਅੱਜ ਤਾਂ ਉਹਨਾਂ ਦੇ ਸਾਹਮਣਿਆਂ ਦੇ ਚਹਿਲ ਪਹਿਲ ਰਹਿਣੀ, ਇਹਨੂੰ ਐ ਰਹਿਣਾ ਵੀ ਮੈਂ ਉੱਥੇ ਹੀ ਜਾਵਾਂ।
ਹੂੰ ਉਸ ਨਾ ਹੁਣ ਉਹਨਾਂ ਦੇ ਜਿੱਦਣ ਦੀ ਉੱਥੇ ਪਾਣੀ ਨਾਲ ਖੇਡ ਆਈ, ਉਦਣ ਦੀ ਖੇਲਦੀ ਆ।
ਖੇਡੀ ਆ ਉਦਣ ਦੀ ਖੇਡਦੀ ਆ।
ਉਹਨਾਂ ਨੇ ਕੱਲ ਮੇਰੇ ਨਾਲ ਆਈ ਨਹੀਂ ਹੈਗੀ ਇਹ ਮੁੜ ਕੇ, ਮੈਨੂੰ ਬਾਏ ਕਰਤਾ ਜਾਂ ਮੈਂ ਤੁਰ ਪਈ।
ਲੈ ਆਓ, ਲੈ ਆਓ, ਲੈ ਆਇਆ ਬਈ ਅਸੀਸ ਤਾਂ ਬਾਲ ਲੈ ਆਇਆ। ਹੂੰ ਚੱਕ ਲਿਆਇਆ।
ਉੱਥੇ ਰੱਖ, ਉੱਥੇ ਹੀ ਖੇਡਦਾ ਹੇਠਲੇ ਵਿਹੜੇ 'ਚ ਹੀ। ਆ ਜਾਓ, ਲੈ ਆਓ ਫਿਰ। ਕਿੱਥੇ
ਇੱਥੇ ਕਿੱਥੇ ਰੱਖੇਗਾ? ਆਏ ਹਾਏ ਆਏ, ਥੱਕ ਗਿਆ।
ਇੱਧਰ ਲਿਆਓ, ਖੁੱਲੇ ਥਾਂ 'ਚ। ਇੱਧਰ ਮੋਟਰਸਾਈਕਲ ਖੜਾ ਮੂਹਰੇ, ਸਕੂਟਰੀ ਖੜੀ ਆ।
ਚਲੋ ਜੀ, ਐਨੀ ਔਖੀ ਚੱਕ ਕੇ ਚੜਿਆ ਸੀਗਾ ਉੱਪਰ, ਫੇਰ ਨੀਚੇ ਮਾਰ।
ਦੋ ਹੋਰ ਚੀਰਨੇ ਪਿਆਜ਼ ਹਨਾ।
ਹੱਸਦੀ ਆ ਉਹਨੂੰ ਦੇਖ ਕੇ। ਚਲੋ ਜੀ, ਚਲੋ ਜੀ, ਭੱਜ ਲਿਆ, ਭੱਜ ਲਿਆ ਅਸੀਸ, ਭੱਜ ਲਿਆ। ਚੱਕੋ ਉੱਥੋਂ ਉਹਨੂੰ, ਚੱਕ ਲਿਆਓ, ਚੱਕ ਲਿਆ ਪੁੱਤ। ਕੁਛ ਨਹੀਂ ਹੁੰਦਾ ਹੈਗਾ ਉੱਥੇ, ਇੱਧਰ ਦੀ ਵੜ ਕੇ ਚੱਕ ਲਿਆਓ।
ਉਰੇ ਜੀ, ਇੱਧਰ ਜੀ ਚੱਕ ਕੇ ਲਿਆਓ, ਉਰੇ ਜੀ। ਨਹੀਂ, ਅਮਰੂਦ ਨਹੀਂ ਤੋੜਨੇ ਪੱਤੇ। ਤੇ ਉਹਨੂੰ ਚਿੰਬੜੀ ਪਈ ਆ ਉਹ ਪੂੜਿਆਂ ਵਾਲੀ ਕੜਾਹੀ ਜੀ। ਮੈਂ ਕਿਹਾ ਚਲੋ ਉਹ 'ਚ ਆਟਾ ਫੇਰ ਕੇ ਹੀ ਰੱਖ ਦਾਂਗੇ। ਫੇਰ ਉਹ ਛਡਾਈ ਆ ਕੇ ਪਤੀਲਾ ਮੁੱਧਾ ਕਰਕੇ ਤੇ ਹੱਥ ਮੈਨੇ ਹੱਥ ਕਾਲਾ ਕਰ ਲਿਆ ਦੇਖੋ ਝੱਗੇ ਨੂੰ।
ਚੰਗਾ ਦਾਦਾ ਨੂੰ ਤਾਂ ਦੱਸ ਦੇ ਕੀ ਦੇਖਿਆ ਤੈਂ, ਕੀ ਬ- ਕੀ ਜਾਂਦਾ ਸੀ?
ਮੈਂ ਕਿਹਾ ਵੀ ਜਾ ਅੰਦਰ ਮੰਮਾ ਤੇ ਹੱਥ ਧਵਾਇਆ। ਵਾਹਿਗੁਰੂ ਜੀ ਕਿਵੇਂ ਕਰਿਆ ਸੀ ਵਾਹਿਗੁਰੂ ਜੀ?
ਵਾਹਿਗੁਰੂ ਜੀ। ਉਹ ਉਹ ਸੁਣਦੇ ਸੀਗੇ ਕਿ ਘੰਟੀ ਵੱਜਦੀ ਉਹ।
ਹਾਂ, ਘੜਿਆਲ ਬਾਈ ਵੀ ਸੁਣਦੇ ਸੀ।
ਹਾਂ, ਆਪ ਨਾ ਗੇਟ 'ਚ ਖੜੀ ਹੋ, ਮੈਂ ਤਾਂ ਹਜੇ ਅੰਦਰ ਉੱਥੇ ਸੀ, ਆਪ ਲੱਗੀ ਪਈ ਐ ਕਰਨ ਵਾਹਿਗੁਰੂ ਵਾਹਿਗੁਰੂ।
ਹਾਂ ਹਾਂ ਹਾਂ, ਦੇਖ ਲੈ। ਹਾਂ,
ਹਾਂਜੀ, ਗਏ ਪੁੱਤ ਬਾਬਾ ਜੀ ਹੁਣ ਤਾਂ ਉਧਰ ਗਏ ਨੇ।
ਮੇਰਾ ਪਿੱਤਲ ਦਾ ਪਤੀਲਾ ਮੁੱਧਾ ਕਰਕੇ ਇਹਦੇ ਤੇ ਹੱਥ ਫੇਰਨ ਲੱਗ ਗਏ। ਇੰਨਾ ਚੰਗਾ ਮੇਰੇ ਥੱਲੇ ਮਾਂਜਿਆ, ਹਜੇ ਥੋੜਾ ਹੀ ਕਾਲਾ ਹੋਇਆ ਹੱਥ।
ਮੰਮੀ ਲੱਗ ਗਏ ਬਣਾਉਣ ਸਬਜ਼ੀ। ਆਓ ਦਰਵਾਜ਼ੇ 'ਚ ਜਾ ਕੇ। ਲਓ ਜੀ, ਬੱਦਲ ਤਾਂ ਬਹੁਤ ਆਇਆ, ਪਰ ਕਣੀਆਂ ਥੋੜੀਆਂ ਥੋੜੀਆਂ ਜਿਹੀਆਂ ਪੈਂਦੀਆਂ ਨੇ, ਕਿਣਮਣੀ ਹੁੰਦੀ।
ਤੈਨੂੰ ਕਹਿੰਦੀ ਆ ਵੀ।
ਇਹਨੂੰ ਐ ਹੋ ਗਿਆ ਵੀ ਦਾਦਾ ਤਾਂ ਲੈ ਕੇ ਸਮਾਨ ਚਲੀ ਗਈ ਬਾਹਰ,
ਹਾਂ, ਮੈਂ ਰਹਿ ਗਈ ਇੱਥੇ ਹੈਂ।
ਕਿਣਮਣ ਜੀ ਹੋਣ ਲੱਗ ਗਈ।
ਹੋਰ ਇਹਦੀ ਸਬਜ਼ੀ ਆ ਗਰਮ।
ਅੱਜ ਪੂੜਿਆਂ ਵਾਲੀ, ਅੱਜ ਪੂੜਿਆਂ ਵਾਲੀ ਮੌਸਮ।
ਹਾਂ,
ਮੰਮੀ ਲੱਗ ਗਏ ਬਣਾਉਣ ਰੋਟੀ।
ਸੀਸ ਆ ਤੁਸੀਂ ਕਿ ਸਬਜ਼ੀ ਕੱਢੀ ਹੋਈ ਆ ਪੁੱਤ ਵਿਚਾਰੇ ਦੀ।
ਅਸੀਸ ਬਹਿ ਗਿਆ ਹੇਠਾਂ ਸਮਾਧੀ ਲਾ ਕੇ।
ਲਾਗੀ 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 ਲਾਗੀ।
ਅਸੀਸ ਨੋ
ਪੋਣਾ ਨਹੀਂ ਲਵੇੜਨਾ ਪੁੱਤ ਲੀਰ।
ਮੈਂ ਫੜ ਲਿਓ ਇਹ ਤੋਂ। ਇਹ ਤਾਂ ਹੁਣ ਥੋਤੋਂ ਰੋਟੀ ਲੈ ਕੇ ਇੱਥੋਂ ਫੇਰ ਹਿੱਲੂਗੀ।
ਪਰੌਠੇ ਬਣਾ ਕੇ ਦਿੰਦੀ ਆ।
ਆ ਦੇ ਦੋ ਇਹਨੂੰ ਮਗਰੋਂ ਪੀੜੀ 'ਚ ਕੁਛ। ਆਓ ਤੇ ਬੈਠ, ਉੱਠ,
ਲੈ ਬੜਾ ਇੱਥੇ ਧਰ ਕੇ
ਹੇਠਾਂ ਹੀ ਬਹਿ ਜਾਨੀ ਆ। ਚੱਲ ਉੱਠ, ਉੱਠ ਪੁੱਤ, ਉੱਠ, ਖੜਾ ਹੋ। ਲੈ ਫੜ, ਬਹਿ ਜਾ, ਬਹਿ ਜਾ ਇੱਥੇ।
ਇਹ ਚ ਦੁੱਧ ਆ।
ਗੰਦਾ ਗੋਰੇ ਅਸੀਸ।
ਹਰਮਨ ਗਿਆ ਹੁਣ ਟੋਕਾ ਕਾਹਨੂੰ ਤੂੰ ਕਰਦਾ ਨਹੀਂ ਮੀਂਹ ਕਰਕੇ।
ਪਤਾ ਨਹੀਂ ਉਹ ਤਾਇਆ ਵੀ ਅੱਜ ਗੋਹਾ ਚੱਕ ਕੇ ਪਤਾ ਨਹੀਂ ਰਿਕਸ਼ਾ ਕਿਵੇਂ ਲਾਇਆ ਹੋਊਗਾ। ਬਾਪੂ ਵੀ ਨਹਾਉਂਦਾ ਸੀ ਕਿ
ਓਏ
ਧੱਕਾ ਲਾਉਣਾ ਪੈਂਦਾ ਹੁੰਦਾ ਉਹਨੂੰ,
ਫੜੀ ਹਰਜੀਤ ਪਾਉਣਾ ਆ ਕੁਛ ਕਰਦੀ ਆ ਉਰੇ, ਤਾਂ ਹੀ ਮੈਂ ਕਹਿੰਦੀ ਵੀ ਤੂੰ ਅੰਦਰ ਹੀ ਰਿਹਾ ਕਰ ਮੱਟਾ। ਅੱਛਾ ਪਰਿਓਂ ਧੱਕਾ ਲਾਉਣਾ ਹੁੰਦਾ।
ਧੱਕਾ ਲਾ ਕੇ ਫੇਰ ਚੜਦਾ ਏ। ਉਰੀ ਆ ਮੈਂ ਹਜੇ ਪੋਰਚ 'ਚ ਝਾੜੂ ਲਾਉਣੀ ਆ ਮੈਂ। ਅਸੀਸ ਲਾ ਰਿਹਾ ਝਾੜੂ ਹੁਣ। ਝਾੜੂ ਪੁੱਤ ਇੱਧਰ ਲਿਆ ਲਿਆ ਨਾ ਸਿੱਟੋ, ਲਿਆਓ ਉੱਧਰ ਲੈ ਕੇ ਜਾਈਏ। ਐ ਕੀ ਗੱਲ ਨਹੀਂ ਮੰਨਦਾ ਹੁੰਦਾ ਤੂੰ। ਲਿਜਾ ਲਿਜਾ ਕੇ ਪੋਰਚ 'ਚ ਸਿੱਟੀ ਜਾਂਦੀ ਆ ਰੜ ਕੇ ਝਾੜੂ।
ਬਸ
ਮੈਂ ਨਹੀਂ ਆਉਣਾ ਹੈਗਾ। ਮੰਮੀ ਬਣਾ ਰਹੇ ਨੇ ਰੋਟੀ। ਪੱਕ ਗਈਆਂ ਮੰਮੀ?
ਆ ਬਸ ਦੋ ਪਰੌਠੇ ਪਕਾਉਣੇ ਨੇ, ਰੋਟੀ ਤਾਂ ਪੱਕ ਗਈ ਆ।
ਅਸੀਸ ਕੀ ਕਰਿਆ ਆ?
ਸੀਸ ਆਪਣੀ ਫਾਰਸੀ ਬੋਲਦਾ ਫਿਰੀ ਜਾਂਦਾ।
ਕੀ ਕੰਮ ਕਰਕੇ ਆਇਆ? ਕੀ ਹੈ ਕੀ ਕੀ ਹੁੰਦਾ? ਬਹਿ ਜਾਓ ਬੀੜੀ ਤੇ, ਦਮ ਲੈ ਲਓ, ਰੈਸਟ ਕਰ ਲਓ ਇੰਨੇ।
ਕਿੱਥੇ ਗਿੱਲੇ ਕਰਕੇ ਆਇਆ ਕੱਪੜੇ?
ਕਿੱਥੇ ਗਿੱਲੇ ਕਰੇ ਨੇ ਕੱਪੜੇ? ਮੀਂਹ 'ਚ ਫਿਰਦਾ ਸੀ ਤੂੰ। ਦਾਦਾ ਨੂੰ ਦੱਸ ਦੋ ਕਿ ਮੈਂ ਝਾੜੂ ਲਾਉਂਦਾ ਸੀ,
ਹਾਂ
ਕਿ ਮੈਂ ਝਾੜੂ ਲਾਉਂਦਾ ਸੀ।
ਤੂੰ ਝਾੜੂ ਲਾਉਂਦਾ ਸੀ ਮੰਮਾ ਵਧੀਆ ਨਹੀਂ ਲਾਉਂਦੀ।
ਨੋ, ਰੋਟੀਆਂ ਨੂੰ ਨਹੀਂ ਹੱਥ ਲਾਉਣਾ, ਘਿਓ ਡੁੱਲ ਜੂਗਾ।
ਓਏ ਨਾ।
ਪੁੱਤ, ਸਾਰੀ ਕਿਹੜਾ ਤਾਂ ਖਾਣਾ ਤੇ। ਚੱਲ ਖਾ ਲਾ ਹੁਣ, ਦਹੀਂ ਨਹੀਂ ਖਾਂਦਾ ਹੈਗਾ, ਪਰੌਂਠਾ ਹੀ ਖਾ ਲੈਣਾ।
ਹਾਂ।
ਜਾਂ ਇਹਨੂੰ ਦੁਪਹਿਰੇ ਜੇ ਖਵਾ ਦੇਵੇ ਫਿਰ ਆਣਾ।
ਠੰਡਾ ਹੈ ਮਾਮਾ।
ਹਾਂ ਪੁੱਤ, ਗਮ ਕਿੱਥੇ ਆ? ਠੰਡਾ ਪਿਆ।
ਦਹੀਂ ਖਾ ਕੇ ਕੋਈ ਚੀਜ਼ ਰਾਜੀ ਥੱਲੇ ਬਥੱਲੀਆਂ ਡੋਲ ਡਲਈਏ ਬਸ। ਖਣੀ ਕਿੱਥੋਂ ਸਿੱਖਦੀ ਐ ਇੰਨਾ ਕੁਛ। ਜਿਹੜੇ ਦੂਆ ਭਾਂਡੇ 'ਚ।
ਲੈ ਫੜੋ। ਠੰਡਾ ਪਰੌਂਠਾ ਜਮਾ ਨਹੀਂ ਗਰਮ ਹੈਗਾ, ਪਰੌਂਠਾ ਉਨੀ ਗਰਮ ਬਣਾਈ ਜਾਨਾ। ਲੈ ਖਾ ਲੈ ਹੁਣ ਇਹਨੂੰ, ਹੁਣ ਗੇਰਨਾ ਨਹੀਂ ਹੈਗਾ ਗਿੱਲੇ 'ਚ।
ਇੱਥੇ ਬਹਿ ਕੇ ਖਾ ਲਾ ਹੁਣ।
ਇੱਥੇ ਬੈਠ ਕੇ ਖਾਓ, ਇੱਥੇ ਬੈਠ ਕੇ ਖਾਓ।
ਚੱਲੀਏ। ਹਰਜੀਤ ਫੜ ਲੈ।
ਬੈਠਣਾ ਅਸੀਂ ਕਿੱਥੇ ਆ? ਤੇਰੀ ਜਾਣ ਤੋਂ ਖਾ ਜਾਣਾ ਇਹਨੇ, ਉੱਥੇ ਤੱਕ ਜਾਂਦੀ ਨੇ।
ਨਹੀਂ ਖਾਂਦੇ।
ਖਾਂਦੀ ਆ ਦੰਦੀਆਂ ਵੱਢ ਵੱਢ ਕੇ। ਚੜ ਗਈ ਉੱਪਰ। ਹਰਮਨ ਤੇ ਅਸੀਸ ਲੱਗੇ ਹੋਏ ਨੇ ਖੀਰ ਔਰ ਪੂੜੇ ਖਾਣ। ਬਾਪੂ ਜੀ ਨੂੰ ਬਾਪੂ ਜੀ ਨੂੰ ਰੋਟੀ ਦੇਤੀ।
ਆਪਣੇ ਪੂੜਿਆਂ ਨੇ ਮੌਸਮ ਠੰਡਾ ਕਰਤਾ।
ਹਾਂ, ਪੂੜਿਆਂ ਨੇ ਮੌਸਮ ਠੰਡਾ ਕਰਤਾ। ਮੈਂ ਵੀ ਮੰਮੀ ਨੂੰ ਕਹਿੰਦੀ ਸੀ, ਮਹਾ ਮੰਮੀ ਆਪਾਂ ਕਹੀ ਜਾਂਦੇ ਸੀ ਮੀਂਹ ਪਊਗਾ, ਪੂੜੇ ਬਣਾਵਾਂਗੇ। ਮੈਂ ਕਿਹਾ ਕੱਲ ਚੱਲ ਮਿੱਠਾ ਭਿਉਂਤਾ ਆਪਾਂ ਨੇ ਪਹਿਲਾਂ, ਸਵੇਰ ਨੂੰ ਮੀਂਹ ਪੈ ਗਿਆ ਹਨਾ। ਉੱਦੇ ਤਾਂ ਗਰਮੀ ਹੋ ਸੀਗੀ, ਰਾਤ ਨੂੰ ਮਿੱਠਾ ਭਿਉਂਤਾ, ਸਵੇਰ ਨੂੰ ਮੀਂਹ ਪੈ ਗਿਆ। ਤੇ ਹੁਣ ਅੱਜ ਵੀ ਮੌਸਮ ਵਧੀਆ ਠੰਡਾ ਹੋ ਗਿਆ। ਮੈਂ ਮੰਮੀ ਨੂੰ ਕਿਹਾ, ਮੰਮਾ ਆਪਣੇ ਪੂੜਿਆਂ ਕਰਕੇ ਮੀਂਹ ਪੈ ਗਿਆ। ਮੈਂ ਕਿਹਾ ਪਹਿਲਾਂ ਪੈਂਦਾ ਹੀ ਨਹੀਂ ਸੀ, ਐਂ ਸੀ ਵੀ ਇਹ ਪੂੜੇ ਬਣਾਉਣਗੇ। ਬਾਪੂ ਜੀ ਨੂੰ ਰੋਟੀ ਦੇਤੀ, ਮੈਂ ਵੀ ਲੱਗੀ ਹਾਂ ਖਾਣ ਆਪਣੀ ਰੋਟੀ। ਬੱਦਲ ਵੀ ਬਹੁਤ ਹੋਇਆ ਵਿਆ, ਮੀਂਹ ਵੀ ਹੁਣ ਤਾਂ ਵਧੀਆ ਪੈ ਰਿਹਾ। ਮੌਸਮ ਵਧੀਆ ਹੋ ਗਿਆ ਠੰਡਾ। ਸ਼ੀਸ਼ ਨੇ ਨਹਾਉਣਾ ਮੀਂਹ 'ਚ। ਕਹਿਣਾ ਪਾਪਾ। ਬਸ ਜੀ, ਬਿਮਾਰ ਹੋ ਜਾਓਗੇ ਕਣੀਆਂ 'ਚ। ਲਓ ਜੀ, ਠੰਡੇ ਠੰਡੇ ਮੌਸਮ ਦੇ ਵਿੱਚ ਗਰਮ ਗਰਮ ਚਾਹ ਬਣ ਗਈ ਆ। ਦਸ ਵਜੇ ਵਾਲੀ ਚਾਹ, ਵੱਜ ਵੈਸੇ ਬਾਰਾਂ ਗਏ ਨੇ। ਅਸੀਸ ਨੀਨੀ ਕਰ ਰਹੀ ਆ ਆਪਣੀ, ਹਰਮਨ ਰੋਟੀ ਖਾ ਰਹੇ ਨੇ।
ਮੰਮੀ ਗਏ ਵੇ ਨੇ ਸਾਹਮਣਿਆਂ ਦੇ।
ਬਾਛੜ ਵੀ ਆ ਰਹੀ ਹੈ।
ਮੀਂਹ ਬਹੁਤ ਸੋਹਣਾ ਪੈ ਰਿਹਾ।
ਝੜੀ ਲੱਗੀ ਆ, ਮਸਾਂ ਹੀ ਲੱਗੀ ਆ ਝੜੀ।
ਮੌਸਮ ਬਹੁਤ ਔਖਾ, ਮੌਸਮ ਠੰਡਾ ਹੋਇਆ। ਦੇਖੀ ਉਹਦੀ ਸਾਈਕਲ ਹੀ ਭਿੱਜਦੀ ਆ ਜੀ ਉੱਥੇ ਮੀਂਹ 'ਚ।
ਹੂੰ, ਮੇਰੀ ਵੀ ਭਿੱਜ ਰਹੀ ਆ।
ਹੈਂ?
ਮੇਰੀ ਵੀ ਭਿੱਜ ਰਹੀ ਆ।
ਇੱਥੇ ਕਰ ਦੇਣੀ ਸੀਗੀ। ਮੀਂਹ ਅੱਜ ਪੂਰੇ ਜੋਰਾਂ ਸ਼ੋਰਾਂ ਤੇ ਪੈ ਰਿਹਾ। ਮੈਂ ਕਹਿੰਦੀ ਹਾਂ ਹਜੇ ਆਏ ਹੀ ਨਹੀਂ ਉਹਨਾਂ ਦੇ, ਹਨਾ?
ਪੈ ਹਟਿਆ ਹੁਣ ਤਾਂ ਲੱਗਦਾ ਨਹੀਂ।
ਹਾਂ, ਆਹ ਇੰਨੇ ਲੇਟ ਆਉਣਗੇ, ਬਾਰਾਂ ਤਾਂ ਵੱਜ ਗਏ।
ਚਲੋ ਚੱਲੀਏ, ਕਰੀਏ ਕੰਮ, ਮੀਂਹ ਤਾਂ ਹਟ ਗਿਆ ਹੁਣ ਚਾਹੇ ਤੇ।
ਚਲੋ ਕਰੀਏ ਕੰਮ, ਮੀਂਹ ਨੇ ਫੇਰ ਆ ਜਾਣਾ, ਥੋੜਾ ਥੋੜਾ ਤਾਂ ਪੈਂਦਾ ਹੀ ਆ। ਝੱਟ ਕੀ ਲਾ ਲੈਂਦਾ ਆਪੇ।
ਲਓ ਜੀ, ਆ ਮਗਰ ਦਿਖ ਰਿਹਾ ਖੇਤੀਬਾੜੀ ਵਾਲਾ ਸਮਾਨ, ਇਹ ਸਾਡੀ ਵਿੰਡੋ ਆ, ਬੈਕਯਾਰਡ ਵਿੰਡੋ। ਤੇ ਹਰਜੀਤ ਬੈਠੇ ਨੇ ਮਸ਼ੀਨ ਤੇ, ਸਿਉਂ ਰਹੇ ਨੇ ਸੂਟ। ਮੰਮੀ ਹਜੇ ਆਏ ਨਹੀਂ ਗੇ। ਬਾਹਰ ਮੌਸਮ ਦਾ ਉਹੀ ਹਾਲ ਚਾਲ ਹੈ। ਵਧੀਆ, ਬੜੇ ਲੰਮੇ ਸਮੇਂ ਬਾਅਦ ਮੀਂਹ ਪਿਆ, ਸਾਰੇ ਪੈ ਰਿਹਾ ਅੱਜ, ਨਹੀਂ ਤਾਂ ਸਾਉਣ ਦੇ ਛਰਾਟੇ ਹੀ ਸੀ ਕਦੇ ਕਿਤੇ ਕਦੇ ਕਿਤੇ, ਅੱਜ ਸਾਰੇ ਪੈ ਰਿਹਾ ਜੀ ਮੀਂਹ। ਆਪਾਂ ਕਾਰ ਵੀ ਬਾਹਰ ਕੱਢਤੀ ਸੀਗੀ, ਗੰਦੀ ਹੋਈ ਸੀਗੀ, ਵੀ ਚਲੋ ਥੋੜ੍ਹੀ ਜਿਹੀ ਮੀਂਹ 'ਚ ਧੋਤੀ ਜਾਊ, ਕਿਉਂਕਿ ਸ਼ਾਮ ਨੂੰ ਅਸੀਂ ਜਾਣਾ ਫਿਰ। ਬਾਕੀ ਤੁਸੀਂ ਵੀ ਦੱਸੋ ਵੀ ਕਿੱਥੇ ਕਿੱਥੇ ਪੈ ਰਿਹਾ ਮੀਂਹ ਜ਼ਿਆਦਾ, ਕੀ ਹਾਲ ਆ ਤੁਹਾਡੇ ਸਾਰੇ ਆਪਣੇ ਸਾਰੇ ਸਾਰਿਆਂ ਦਾ। ਥੋੜ੍ਹਾ ਜਿਹਾ ਹੋਇਆ ਪਿਆ ਮੈਸੀ ਤੇ ਅਸੀਸ ਆਇਆ ਹੁਣ ਘੁੰਮੀ ਕਰਕੇ। ਹਰਜੀਤ ਆਪਣਾ ਕੱਟ ਰਹੇ ਨੇ ਅਗਲੀ ਕਾਰਵਾਈ ਅਗਲੇ ਸੂਟ ਦੀ। ਐਂਡ ਮੰਮੀ ਕੀ ਕਰ ਰਹੇ ਨੇ? ਮੰਮੀ ਚਲਾ ਰਹੇ ਨੇ ਫੋਨ, ਆਨੰਦ ਮਾਣਦੇ ਹੋਏ ਪੈ ਕੇ। ਤੇ ਬਾਹਰ ਦਾ ਮੌਸਮ, ਮੀਂਹ ਹਟ ਗਿਆ ਸੀ ਜੀ, ਬੱਦਲ ਬਹੁਤ ਆ ਹਜੇ ਵੀ ਆਲੇ ਦੁਆਲੇ। ਦੇਖੋ ਹੁਣ ਰਾਤ ਨੂੰ ਪੈਂਦਾ ਕਿ ਨਹੀਂ ਪੈਂਦਾ। ਲਓ ਇੱਧਰਲੇ ਪਾਸੇ ਬੱਦਲ ਆ ਜੀ, ਇੱਧਰ ਸੂਰਜ ਦੇਵਤਾ ਵੀ ਆ ਗਏ। ਤੇ ਉਰੀ ਹੁਣ ਕਰਦੇ ਆਪਾਂ ਅੱਜ ਦੇ ਵਲੌਗ the and. ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ। ਸਾਡੀ ਵੀਡੀਓ ਚੰਗੀ ਲੱਗਦੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।